ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਉੱਠ ਪਏ ਆਪਾਂ ਸਵੇਰੇ ਟਾਈਮ ਨਾਲ ਤੇ 3:30 ਦਾ ਨਜ਼ਾਰਾ ਕੋਠੇ ਤੋਂ ਗੁਰੂ ਘਰ ਦਾ ਬਹੁਤ ਸੋਹਣਾ ਦ੍ਰਿਸ਼ ਦਿਖਦਾ। ਬਸ ਇੱਥੋਂ ਕਈ ਵਾਰੀ ਦਰਸ਼ਨ ਕਰ ਲਈਦੇ ਨੇ ਬਾਬਾ ਜੀ ਦੇ। ਜਦੋਂ ਉੱਠਦੇ ਹਾਂ ਆਪਾਂ, ਸਭ ਤੋਂ ਪਹਿਲਾਂ ਆਪਾਂ ਨੂੰ ਦਰਸ਼ਨ ਹੀ ਗੁਰੂ ਘਰ ਦੇ ਹੁੰਦੇ ਨੇ ਤੇ ਬੜਾ ਵਧੀਆ ਦੇਖੋ ਕਿੰਨਾ ਪਿਆਰਾ ਲੱਗਦਾ, ਐ ਸ਼ਾਂਤੀ ਸਵੇਰੇ ਸਵੇਰੇ, ਬਹੁਤ ਸ਼ਾਂਤੀ। ਤੇ ਆਪਾਂ ਜਾਵਾਂਗੇ ਮੱਥਾ ਟੇਕਣ। ਮੱਥਾ ਟੇਕ ਕੇ ਆਪਾਂ ਆਉਂਦੇ ਆ ਲਾਈ ਰਨਿੰਗ ਅੱਜ ਕਿਲੋਮੀਟਰ, ਕਿਉਂਕਿ ਅੱਜ ਨਾ 2-4 ਦਿਨ ਕਾਫੀ ਲੇਟ ਪ੍ਰੈਕਟਿਸ ਸ਼ੁਰੂ ਕੀਤੀ ਹੈ, ਕਿਉਂਕਿ ਠੀਕ ਨਹੀਂ ਸਰੀਰ, ਤਾਂ ਕਰਕੇ ਲਾ ਕੇ ਰਨਿੰਗ ਆਪਾਂ ਪਹੁੰਚ ਗਏ ਫਾਰਮ 'ਤੇ। ਤੇ ਕੱਢੀਆਂ ਧਾਰਾਂ, ਧਾਰਾਂ ਤਾਂ ਮਿਸਿਜ ਕੱਢਦੀ ਆ ਤੇ ਆਪਾਂ ਤਾਂ ਵੀਡੀਓ ਵੱਧ ਬਣਾਉਂਦੇ ਹੁੰਦੇ ਆ, ਕਿਉਂਕਿ ਮੌਸਮ ਦਾ ਆਨੰਦ ਲੈਣਾ ਚਾਹੀਦਾ ਨਾ, ਬਹੁਤ ਸੋਹਣਾ ਲੱਗਦਾ ਵਿਊ ਉਸ ਟਾਈਮ ਜਿਹੜਾ ਸਵੇਰ ਸਵੇਰ ਦਾ ਹੁੰਦਾ। ਤਾਂ ਆਪਾਂ ਧਾਰਾਂ ਧੂਰਾਂ ਆਪਣੀਆਂ ਨਿਬੇੜਿਆ ਕੰਮ, ਕਿਉਂਕਿ ਹੁਣ ਅਸੀਂ ਪਹਿਲਾਂ ਧਾਰਾਂ ਕੱਢਣ ਲੱਗ ਗਏ, ਟਾਈਮ ਦਾ ਫਰਕ ਪੈ ਗਿਆ, ਦਿਨਾਂ ਦਾ ਫਰਕ ਪੈ ਗਿਆ, ਉਹਦੇ ਨਾਲ ਟਾਈਮ ਦਾ ਫਰਕ ਪੈ ਗਿਆ। 5:30, 5 ਵਜੇ ਧਾਰਾਂ ਕੱਢ ਲਈ ਦੀਆਂ ਪੱਠੇ ਪਾ ਕੇ। ਉਦੋਂ ਮਗਰੋਂ ਆਪਣੀ ਰੂਟੀਨ ਹੁਣ ਬਣ ਗਈ ਐਕਸਰਸਾਈਜ਼ ਦੀ। ਫਿਰ ਆਪਾਂ ਆਪਣੇ ਲਾਏ ਡਿਪਸ ਤੇ ਹੁਣ 600-700 'ਤੇ ਪਹੁੰਚ ਗਏ ਆਪਾਂ। ਹੌਲੀ ਹੌਲੀ ਕਰਦੇ ਡੰਡ, ਕਿੱਥੇ ਸ਼ੁਰੂ ਸ਼ੁਰੂ 'ਚ ਤਾਂ ਲੱਗਦੇ ਨਹੀਂ ਸੀ ਜਮਾਂ ਹੀ, ਪਰ ਹੁਣ ਰੂਟੀਨ ਬਣੀ ਜਾਂਦੀ ਹੈ। ਤਾਂ ਵੀਡੀਓ ਆਪਾਂ ਐਤਕੀ ਬਹੁਤ ਲੇਟ ਪਾਈ ਹੈ, ਕਿਉਂਕਿ 7-8 ਦਿਨ ਲਗਾਤਾਰ ਪਾਈਆਂ ਨੇ। ਫਿਰ ਹੁਣ ਸਾਰੇ ਕਹਿੰਦੇ ਤੂੰ ਪਾਇਆ ਕਰ ਯਾਰ, ਵਧੀਆ ਲੱਗਦੀਆਂ ਨੇ। ਮੈਂ ਕਿਹਾ ਚਲੋ ਸਾਡਾ ਕਿਹੜਾ ਜ਼ੋਰ ਲੱਗਦਾ। ਕਹਿੰਦੇ ਵੀ ਵਧੀਆ ਲੱਗਦਾ ਪਾਇਆ। ਮੈਂ ਚਲੋ ਠੀਕ ਹੈ। ਡੰਡ ਲਾਉਣ ਤੋਂ ਬਾਅਦ ਆਪਾਂ ਖੋਲ੍ਹ ਲਿਆ ਡੀਜੇ ਨੂੰ। ਇਹਦੇ ਨਾਲ ਹੀ ਸਵੇਰੇ ਸਵੇਰੇ ਖੇਡ ਕੇ ਕੁੱਤਿਆਂ ਨਾਲ ਬਹੁਤ ਵਧੀਆ ਹੁੰਦਾ, ਆਪਣਾ ਮਨ ਖੁਸ਼ ਹੋ ਜਾਂਦਾ ਸਵੇਰੇ ਸਵੇਰੇ, ਨਾਲੇ ਇਹਨਾਂ ਦੀ ਦੇਖਭਾਲ ਹੋ ਜਾਂਦੀ ਵੀ ਕੋਈ ਪ੍ਰੋਬਲਮ ਤਾਂ ਨਹੀਂ। ਫੁੱਲ ਇੰਜੋਏ ਕਰਦਾ ਇਹ ਮੇਰੇ ਨਾਲ, ਨਹੀਂ ਤਾਂ ਓਨਾ ਚਿਰ ਇਹਨੇ ਚੀਕੀ ਜਾਣਾ ਵੀ ਮੈਨੂੰ ਖੋਲ੍ਹ ਖੋਲ੍ਹ ਖੋਲ੍ਹ, ਤਾਂ ਪਤਾ ਲੱਗ ਜਾਂਦਾ ਵੀ ਹੁਣ ਇਹ ਕੀ ਮੰਗਦਾ। ਇਹਨੂੰ ਫਿਰ ਆਪਾਂ ਛੱਡਿਆ। ਦੇਖੋ ਕਿੱਦਾਂ ਲੈ ਰਿਹਾ ਆਨੰਦ ਪੂਰਾ, ਜਾਂਦਾ ਹੀ ਨਹੀਂ ਛੱਡ ਕੇ ਮੈਨੂੰ ਇਹ। ਉਦੋਂ ਮਗਰੋਂ ਆਪਾਂ ਆ ਗਏ ਦੁਕਾਨ 'ਚ, ਕਿਉਂਕਿ ਆਪਣਾ ਆਪਣਾ ਦੁੱਧ ਜੋ ਵੀ ਘਰ ਦਾ ਹੁੰਦਾ ਆਪਾਂ ਆਪਣੀ ਦੁਕਾਨ 'ਚ ਹੀ ਵੇਚਦੇ ਹਾਂ। ਆਪਣੇ ਤੋਂ ਖੁਸ਼ ਹੋ ਕੇ ਲੋਕ ਲੈ ਕੇ ਜਾਂਦੇ ਆ, ਕਿਉਂਕਿ ਅਗਲੇ ਨੂੰ ਆਪਾਂ ਕੁਆਲਿਟੀ ਚੀਜ਼ ਦੇਈਦੀ ਹੈ, ਵਧੀਆ ਦੁੱਧ ਆਪਣੇ ਘਰ ਦਾ। ਸਾਰਾ ਇੱਥੇ ਹੀ ਲੱਗ ਜਾਂਦਾ ਆਪਣਾ, 25-30 ਕਿੱਲੋ ਦੁੱਧ ਹੁੰਦਾ। ਫਿਰ ਆ ਗਏ ਪੱਠੇ ਵੱਢਣ ਤੇ ਕਾਂ ਅੱਜ ਸੁੰਡੀਆਂ ਪੈ ਗਈਆਂ ਪੱਠਿਆਂ ਦੇ ਵਿੱਚ, ਕਾਂ ਫੜਦੇ ਨੇ, ਨਜ਼ਾਰੇ ਲਿਆਂਦੇ ਪਏ ਕਾਵਾਂ ਨੇ। ਕਦੀ ਐਂ ਨੂੰ ਲੰਘ ਜਾਂਦੇ ਨੇ, ਕਦੀ ਐਂ ਨੂੰ ਲੰਘ ਜਾਂਦੇ ਨੇ। ਇਹ ਹਾੜੂ ਵੀ ਲਾਇਆ ਸੀ ਆਪਾਂ, ਬਹੁਤ ਹਾਲੀ ਤੱਕ ਲੋਕਾਂ ਦੇ ਸੁੱਕ ਚੱਲੇ ਨੇ, ਆਪਣਾ ਪੂਰਾ ਹਰਾ ਪਿਆ। ਫਿਰ ਵੱਜ ਗਏ 2, 2 ਦੀ ਡਿਊਟੀ ਤੁਹਾਨੂੰ ਪਤਾ ਹੀ ਹੈ, ਪੱਕੀ ਡਿਊਟੀ ਇਹ ਵੀ 2 ਤੋਂ 3। ਹੁਣ ਥੋੜ੍ਹਾ ਜਿਹਾ ਅਸੀਂ ਲੇਟ ਕਰਦੇ ਹਾਂ, ਹੁਣ 2:30 ਤੋਂ 3:30 ਦੇ ਵਿੱਚ ਪੱਠੇ ਪਾਉਂਦੇ ਹਾਂ, ਕਿਉਂਕਿ ਦਿਨ ਵੱਡੇ ਹੋ ਗਏ ਤਾਂ ਫਰਕ ਪੈ ਜਾਂਦਾ, ਫਿਰ ਉਸ ਹਿਸਾਬ ਨਾਲ ਦੇਖਣਾ ਪੈਂਦਾ ਹੈ ਨਾ ਸਮੇਂ ਦੇ ਨਾਲ। ਉੱਧਰੋਂ ਸਵੇਰ ਦਾ ਟਾਈਮ ਚੇਂਜ ਹੋ ਗਿਆ, ਇੱਧਰੋਂ ਇੱਧਰਲਾ ਟਾਈਮ ਚੇਂਜ ਹੋ ਗਿਆ।
ਕਿਉਂਕਿ ਪਾਉਣ ਨੂੰ ਤਾਂ ਭਾਵੇਂ ਸਾਰਾ ਦਿਨ ਹੀ ਪੱਠੇ ਪਾਉਂਦੇ ਰਹੋ, ਪਰ ਦੋ ਟਾਈਮ ਹੀ ਠੀਕ ਰਹੇ। ਫਿਰ ਇੱਕ ਉੱਧਰੋਂ ਪਰਮਾਤਮਾ ਦੀ ਬੜੀ ਬਾਬੇ ਨਾਨਕ ਦੀ ਕਿਰਪਾ ਹੋਈ, ਆਪਣੀ ਸੂਈ ਗਾਂ, ਅਤੇ ਗਾਂ ਨੇ ਦੇਤੀ ਵੱਛੀ। ਵੱਛੀ ਬਹੁਤ ਵਧੀਆ ਨਸਲ ਦੀ ਹੈ, ਡੈਨਮਾਰਕ ਦਾ ਟੀਕਾ ਭਰਾਇਆ ਸੀ ਮੈਂ ਇਹ, ਕਿਉਂਕਿ ਮੈਂ ਵੀ ਹੁਣ ਥੋੜ੍ਹਾ ਜਿਹਾ ਬਰੀਡ ਵੱਲ ਧਿਆਨ ਦੇਈਦਾ, ਕਿਉਂਕਿ ਕਾਫੀ ਟਾਈਮ ਹੋ ਗਿਆ ਸਲਾਹਾਂ ਲਈ ਦੀਆਂ ਡਾਕਟਰ ਸਾਹਿਬ ਦੀਆਂ, ਅਤੇ ਆਪਾਂ ਬਰੀਡ 'ਤੇ ਕੰਮ ਕਰੀਦਾ। ਡੈਨਮਾਰਕ ਦੀ ਵੱਛੀ ਹੈ ਇਹ ਟੀਕੇ ਦੀ, ਇਹ 41150, ਬਹੁਤ ਸੋਹਣਾ ਟੀਕਾ, ਮਤਲਬ ਕਿ ਇਹਦਾ ਰਿਜ਼ਲਟ ਬਹੁਤ ਵਧੀਆ, ਦੁੱਧ ਪੱਖੋਂ ਵੀ, ਫੈਟ ਪੱਖੋਂ ਵੀ। ਅਤੇ ਇਹ ਮੇਰੇ ਵਾਲਾ ਪ੍ਰਧਾਨ ਕਹਿੰਦਾ ਮੈਂ ਤਾਂ ਥੱਲੇ ਜਾਣਾ, ਰਾਤ ਦੇ ਵੱਜੇ ਹੀ 12, ਪਰ ਮੇਰੇ ਨਾਲ ਆਇਆ ਇਹ।